ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਗੱਬਣ ਵੈੜ ਦਿਖਾਵਾਂਗੇ ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਜਿਹਦੇ ਆਪਾਂ ਵੈੜ ਦੇਖੀਏ ਨੇ croos ਅੰਕ ਚ ਆ ਗਈ ਥੋੜਾ ਹਨਾ।
ਇੱਕ ਸੌ ਅਠਤਾਲੀ। ਹਾਂਜੀ।
ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂੰਦੀ ਹੈ।
ਕੈ ਕੁ ਦਿਨ ਲੈਂਦੀ ਹੈ?
ਇਹਦਾ ਇੱਕ ਹਫ਼ਤਾ ਪਿਆ ਬਈ।
ਇੱਕ ਹਫ਼ਤਾ ਸੂਣ ਚ ਬਾਕੀ।
ਹਾਂ, ਬਾਕੀ ਹਜੇ ਢਿੱਲ ਢੁੱਲ ਬਹੁਤ ਪਈ ਹੈ ਬੱਚੀ ਦੀ ਮਗਰ।
ਤੇ ਪਿਛਲੇ ਸੂਏ ਮਾਲਕ ਨੇ ਆਪਾਂ ਨੂੰ ਦੁੱਧ ਦੱਸਿਆ ਕਿੰਨਾ ਕੁ ਪਾਇਆ ਨੇ?
ਪੱਚੀ ਕਿਲੋ ਦੱਸਿਆ ਬਈ ਮਾਲਕਾਂ ਨੇ।
ਪੱਚੀ ਕਿਲੋ।
ਹਾਂ,
ਇੱਕ ਹਫ਼ਤਾ ਬਾਕੀ, ਅੰਦਾਜ਼ਾ ਲਾ ਸਕੀਏ ਐਤਕੀ ਦੁੱਧ ਵਾਲਾ ਪਏ ਤੋਂ?
ਪੱਚੀ ਕਿਲੋ ਦਾ ਦੇਊ ਦੇਊ, ਅੱਗੇ ਵਾਲੀ ਸੇਵਾ ਅਠਾਈ ਵੀ ਲੈ ਵਾਲਾ ਸਤਾਈ ਵੀ ਲੈ, ਪਰ ਪੱਚੀ ਦਾ ਮੰਨ ਕੇ ਲੈ ਲੈ।
ਠੀਕ ਹੈ, ਗਰਮੀ ਦੇ ਮੌਸਮ ਨਾਲ ਪੱਚੀ ਮੰਨ ਕੇ ਲੈ ਲੈ।
ਹਾਂ
ਠੀਕ ਹੈ, ਤੇ ਮਿਲਕ ਮੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਹੈ ਹਨਾ।
ਹਾਂ, ਤੁਹਾਨੂੰ ਤੁਹਾਨੂੰ ਬਹੁਤ ਚੰਗਾ ਹੈ।
ਤੇ ਬਾਲ ਢਿੱਲਾ ਕਾਫੀ ਹੈ, ਸੋ ਹਵਾਨਾ ਦੇਖ ਸਕਦੇ ਹੋ ਨੇੜੇ ਤੋਂ। ਹਜੇ ਹਫ਼ਤਾ ਤੱਕ ਮੰਨ ਕੇ ਚਲੋ ਵੀ ਹਾਲੇ ਤਾਂ ਸੱਤਰ ਪਝੱਤਰ ਪਰਸੈਂਟ ਬਣਿਆ, ਵੀਹ ਪਰਸੈਂਟ ਹੋਰ ਬਣਨਾ ਇਹਨੇ।
ਲੈ ਢਿੱਲਾ ਢੁੱਲਾ ਬਾਈ ਬਹੁਤ ਆ ਹਜੇ ਲੈ। ਢਿੱਲਾ। ਹੋਰ ਬਣਨਾ, ਹਾਂ ਇਹ ਤਾਂ ਬਣ ਕੇ ਸੂਣਾ ਮੱਛੀ ਨੇ।
ਮੁੱਲ ਇਹਦਾ ਕੀ ਰਹੂਗਾ?
ਮੁੱਲ ਇਹਦਾ ਵੀਰੇ ਕੋਈ ਪਚੱਤਰ ਨਹੀਂ, ਕੋਈ ਅੱਸੀ ਨਹੀਂ, ਪੈਂਹਠ ਹਜ਼ਾਰ ਦੀ ਦੇਣੀ ਆ, ਦੋ ਸੌ ਛੋੜ ਹੀ ਕਰਾਂਗੇ ਪੈਂਹਠ ਹਜ਼ਾਰ ਚੋਂ।
ਬਸ ਤੋਰ ਦੇ ਬਾਹਰ ਨੂੰ।
ਹਾਂ ਹਾਂ,
ਸੋ ਫਿਰ ਮੰਗਣ ਨੂੰ ਪਝੱਤਰ ਅੱਸੀ ਨੱਬੇ ਮੰਗੀ ਜੇ ਕੋਈ ਫਾਇਦਾ ਨਹੀਂ, ਪੈਂਹਠ ਹਜ਼ਾਰ ਦੇ ਵਿੱਚੋਂ ਛੋੜ ਹੋ ਜੂਗੀ। ਦੂਜਾ ਸੂਆ ਵੈੜ ਮਾਲਕ ਹੈ ਦੱਸਣ ਅਨੁਸਾਰ ਸੂੰਦੀ ਪਈ ਆ ਤੇ ਲੇਵਾ ਸਾਫ ਸੁਥਰਾ। ਮੂੰਹ ਮੱਥਾ ਦੇਖੋ, croos ਅੰਗ ਚ ਪੈਂਦਾ, ਦੁੱਧ ਫੈਟ ਵਾਲਾ ਦੇਣਾ ਇਹਨੇ। ਰਾਜੀ ਭਲੀ ਪੁਲੀ ਵੀ ਚੰਗੀ ਹੈਗੀ ਤੇ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ।
ਬਾਕੀ ਠੰਡੀ ਠੰਡੀ ਬਹੁਤ ਆ ਬਾਈ।
ਠੀਕ ਆ, ਫਾੜੀ ਵਾਲਾ ਲੇਵਾ ਹਨਾ।
ਲੈ ਇੱਥੇ ਛੱਡ ਕੇ ਬੇਸ਼ੱਕ ਨਹੀਂ ਪੈ ਜਾ ਥੱਲੇ ਲੈ।
ਠੀਕ ਆ, ਜਿੱਥੇ ਮਰਜ਼ੀ ਰੋਕ ਲਓ।
ਹਾਂ,
ਤੇ ਨਾੜਾ ਨੂੜਾ ਦੇਖ ਸਕਦੇ ਹੋ ਥੱਲੇ ਤੋਂ, ਪੂਰੀਆਂ ਸੋਹਣੀਆਂ ਸਾਫ ਸੁਥਰੀਆਂ। ਸੋ ਥਣ ਦੇਖੋ ਚਾਰੇ ਨਿਖਣਵੇਂ ਸਾਫ ਸੁਥਰੇ ਵਿੱਚ।
ਬਾਹਲੀ ਠੰਡੀ ਆ ਬਾਈ ਲੈ। ਬਾਕੀ ਇਹ ਢਿੱਲੀ ਬਹੁਤ ਆ ਬੱਚੀ ਲੈ, ਇਹ ਤਾਂ ਬਣ ਕੇ ਸੂਣਾ ਬਈ, ਇਹ ਤਾਂ ਬਣੀ ਕੋਈ ਨਹੀਂ ਬੱਚੀ ਹਲੇ।
ਠੀਕ ਆ, ਹਫਤਾ ਲੈਂਦੀ ਪਈ ਆ ਹਜੇ ਹਨਾ। ਸੋ ਇੱਕ ਹਫਤਾ ਸੂਣ ਦੇ ਵਿੱਚ ਬਾਕੀ, ਦੂਜਾ ਸੂਆ ਸੂਣ ਨੂੰ ਪੈਂਹਠ ਹਜ਼ਾਰ ਦੇ ਵਿੱਚੋਂ ਛੋਟ ਸੱਪਾ ਹੋ ਜਾਊਗਾ। ਕੋਈ ਸੱਤਰ ਨਹੀਂ, ਕੋਈ ਪਝੱਤਰ ਨਹੀਂ, ਪੈਂਹਠ ਹਜ਼ਾਰ ਭਾਅ ਇਹਦਾ ਦੇਣ ਲੈਣ ਵਾਲਾ। ਦੁੱਧ ਤੁਸੀਂ ਐਵਰੇਜ ਪੱਚੀ ਦੀ ਚੰਗੀ ਕੇਅਰ ਕਰ ਲਾਂਗੇ ਪਲੱਸ ਵੀ ਨਹੀਂ ਪੱਚੀ ਦੇ ਹਵਾਨਾ।
ਬਾਕੀ ਕੱਦ ਵਜਨ ਵਾਲੀ ਆ ਬਾਈ, ਕੋਈ ਛੋਟੀ ਨਹੀਂ।
ਠੀਕ ਹੈ, ਹਵਾਨਾ ਗਵਾਹੀ ਭਰਦਾ ਕਿ ਇੰਨਾ ਦੁੱਧ ਪਾਉਣ ਵਾਲੀ ਬੈੜ ਹੈਗੀ ਆ।
ਹਾਂ,
ਤੇ ਥਣਲੇ ਵਾਲੇ ਪਾਸੋਂ ਸਾਫ ਸੁਥਰੀ ਆ ਤੇ ਚੀਪਾ ਚੂਪਾ ਥਣਾਂ ਦੀ ਬਿਲਕੁਲ ਓਕੇ ਆ।
ਓਕੇ ਆ ਬਾਈ, ਓਕੇ ਆ ਮਰਜ਼ੀ ਜਮਾ ਬਾਈ, ਸੌ ਨੰਬਰ ਹੀ ਆ ਥੱਲੇ।
ਕੋਈ ਵੀ ਦੂਰੋਂ ਆ ਜਾਏ ਕੋਈ ਦਿੱਕਤ ਨਹੀਂ ਗੱਲ ਦੀ। ਠੀਕ ਹੈ, ਨੰਬਰ ਬੋਲ ਦਿਓ ਦੁਬਾਰਾ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਸੋ ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਲਈ ਸਭ ਦਾ।